ਵੀ ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ, ਆਸ ਕਰਦਾ ਸਭ ਠੀਕ ਠਾਕ ਹੋਵੋਗੇ। ਇਸ ਟਾਈਮ ਖੜ੍ਹਾ ਅਸੀਂ ਮੰਡੀ ਅਹਿਮਦਗੜ੍ਹ ਦੀ ਦਾਣਾ ਮੰਡੀ ਦੇ ਵਿੱਚ, ਜੋ ਕਿ ਨਵੀਂ ਦਾਣਾ ਮੰਡੀ ਆ ਗਈ। ਜਗੇੜਾ ਤੋਂ ਜਦੋਂ ਮੰਡੀ ਅਹਿਮਦਗੜ੍ਹ ਨੂੰ ਜਾਂਦੇ ਹਾਂ, ਉਹ ਰੋਡ ਦੇ ਉੱਤੇ ਆ ਜਾਂਦੀ ਆ। ਤਕਰੀਬਨ ਦੂਰੋਂ ਨੇੜੇ ਸੰਗਤ ਜਿਹੜੀ ਆਊਗੀ, ਉਹਦੇ ਲਈ ਦੱਸਣਾ ਪਹਿਲਾਂ ਫਰਜ਼ ਹੈਗਾ ਸਾਡਾ, ਕਿਉਂਕਿ ਕਈ ਵਾਰ ਦੂਰੋਂ ਨੇੜੇ ਸੰਗਤ ਨੂੰ ਨਹੀਂ ਪਤਾ ਲੱਗਦਾ ਵਗਾ। ਜਦੋਂ ਜਗੇੜੇ ਵਾਲਿਓ ਪਾਸਿਓਂ ਆਵੋਗੇ, ਨਹਿਰ ਦੇ ਨਾਲ ਮੁੜੋਗੇ ਮੰਡੀ ਅਹਿਮਦਗੜ੍ਹ ਵਾਲਾ ਰੋਡ, ਤਾਂ ਤਕਰੀਬਨ ਉਹ ਤੋਂ ਹਾਂ ਰੋਡ ਦੇ ਉੱਤੇ ਹੀ ਆ ਨਵੀਂ ਦਾਣਾ ਮੰਡੀ। ਤਕਰੀਬਨ ਕਿਹਨੂੰ ਮਰਜ਼ੀ ਪੁੱਛ ਲਓ। ਤੇ ਇੱਥੇ ਸੰਤ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਦੇ ਵੀਹ ਇੱਕੀ ਬਾਈ ਦੇ ਤਿੰਨ ਦੀਵਾਨ ਲੱਗੇ ਹੋਏ ਨੇ। ਕਿਤੇ ਪੰਡਾਲ ਤਕਰੀਬਨ ਸੱਜ ਚੁੱਕਿਆ ਵਗਾ ਇਸ ਟਾਈਮ। ਤਕਰੀਬਨ ਅੱਜ ਉੱਨੀ ਤਰੀਕ ਆ ਗਈ, ਅਸੀਂ ਉੱਨੀ ਤਰੀਕ ਦੀ ਵੀਡੀਓ ਇਹ ਬਣਾ ਰਹੇ ਹਾਂ ਕਿ ਉੱਨੀ ਤਰੀਕ ਨੂੰ ਦੇਖ ਸਕਦੇ ਹੋ ਕਿ ਕਿ ਖੁੱਲ੍ਹਾ ਪ੍ਰਬੰਧ ਆ, ਖੁੱਲ੍ਹਾ ਡੁੱਲਾ ਹਾਲ ਹੈ, ਤਕਰੀਬਨ ਸੱਜ ਚੁੱਕਿਆ ਵਗਾ ਮੰਡੀ ਅਹਿਮਦਗੜ੍ਹ ਦੀ ਦਾਣਾ ਮੰਡੀ ਦੇ ਵਿੱਚ, ਜਿੱਥੇ ਸੰਤ ਬਾਬਾ ਰਣਜੀਤ ਸਿੰਘ ਦੇ ਕੱਲ੍ਹ ਤੋਂ ਦੀਵਾਨ ਇਸ ਇੱਥੇ ਸ਼ੁਰੂ ਹੋ ਜਾਣਗੇ। ਤੇ ਸੰਗਤ ਦਾ ਪੂਰਾ ਇਕੱਠ ਤੇ ਸਹਿਯੋਗ ਦੇਖ ਸਕਦੇ ਹੋ ਤੁਸੀਂ। ਇਸ ਟਾਈਮ ਸੰਗਤ ਦਾ ਪੂਰਾ ਇਕੱਠ ਤੇ ਸਹਿਯੋਗ ਵੀ ਹੈਗਾ ਤੇ ਆਪਦੀ ਸੇਵਾ ਸੰਗਤ ਨਿਭਾ ਰਹੀ ਆ, ਜੋ ਜੋ ਕਿ ਇੱਥੇ ਅਹੁਦੇਦਾਰ ਨੇ ਜਾਂ ਜਿਨ੍ਹਾਂ ਨੇ ਸੇਵਾ ਲੱਗੀ ਹੋਈ ਆ। ਉਹਦੇ ਦੇਖ ਸਕਦੇ ਹੋ ਕਿ ਪੰਡਾਲ ਇਸ ਟਾਈਮ ਅਸੀਂ ਪੰਡਾਲ ਦੇ ਵਿੱਚ ਆਂਗੇ। ਪੰਡਾਲ ਦੇ ਪੂਰਾ ਖੁੱਲ੍ਹਾ ਡੁੱਲਾ ਇਸ ਟਾਈਮ ਲੱਗ ਚੁੱਕਿਆ ਵਗਾ ਪੰਡਾਲ। ਤਕਰੀਬਨ ਤਿਆਰੀਆਂ ਹੋਈ ਜਾਂਦੀਆਂ ਨੇ ਪੰਡਾਲ ਦੇ ਵਿੱਚ, ਤੇ ਤਿਆਰੀਆਂ ਤੋਂ ਉਪਰੰਤ ਕੱਲ੍ਹ ਨੂੰ ਤਕਰੀਬਨ ਸੱਤ ਵਜੇ ਤੋਂ ਨੇ ਸੱਤ ਤੋਂ ਦਸ ਵਜੇ ਦਾ ਟਾਈਮ ਹੈਗਾ, ਤੇ ਕਿ ਕੱਲ੍ਹ ਨੂੰ ਦੀਵਾਨਾਂ ਦੀ ਪਹਿਲਾ ਦੀਵਾਨ ਸੰਤ ਬਾਬਾ ਰਣਜੀਤ ਸਿੰਘ ਦਾ ਕੱਲ੍ਹ ਹੋਵੇਗਾ ਸੱਤ ਤੋਂ ਦਸ, ਤੇ ਉਹ ਸਾਹਮਣੇ ਹੈਗੀ ਜਿਹੜੀ ਉੱਥੇ ਸਟੇਜ ਲੱਗ ਜਾਣੀ ਹੈਗੀ। ਤੇ ਦੇਖ ਸਕਦੇ ਹੋ ਤੁਸੀਂ ਖੁੱਲ੍ਹਾ ਡੁੱਲਾ ਪੰਡਾਲ ਹੈਗਾ ਅਹਿਮਦਗੜ੍ਹ ਦੀ ਦਾਣਾ ਮੰਡੀ ਦੇ ਵਿੱਚ, ਕਿੱਥੇ ਕਿ ਸੰਤ ਬਾਬਾ ਰਣਜੀਤ ਸਿੰਘ ਜੀ ਨਵਾਂ ਦੇ ਦੀਵਾਨ ਲੱਗ ਲੱਗਣੇ ਨੇਗੇ। ਤੇ ਇਸ ਟਾਈਮ ਤਿਆਰੀਆਂ ਪੂਰੀਆਂ ਹੋ ਚੁੱਕੀਆਂ ਨੇਗੀਆਂ ਤੇ ਧੁੰਦ ਵੀ ਤਕਰੀਬਨ ਇਸ ਟਾਈਮ ਘਟਣ ਦਾ ਨਾਂ ਨਹੀਂ ਲੈ ਰਹੀ। ਤਕਰੀਬਨ ਸਮਾਂ ਬਾਰਾਂ ਵੱਜ ਕੇ ਪੰਜ ਮਿੰਟ ਹੋ ਚੁੱਕੇ ਹੈ। ਧੁੰਦ ਵੀ ਤੁਸੀਂ ਤਕਰੀਬਨ ਆਲੇ ਦੁਆਲੇ ਦੇਖ ਹੀ ਰਹੇ ਹੋਵੋਗੇ ਕਿ ਧੁੰਦ ਦਾ ਵੀ ਕਿੰਨਾ ਚੱਲਦਾ ਵਾ ਨਾ। ਪੋਹ ਦਾ ਮਹੀਨਾ ਚੱਲਦਾ ਵਾ ਤੇ ਸ਼ਹੀਦੀ ਦਿਨ ਚੱਲਦੇ ਨੇਗੇ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦਾਂ ਦੇ ਦਿਨ ਚੱਲਦੇ ਨੇਗੇ। ਤੇ ਤਕਰੀਬਨ ਕੱਲ੍ਹ ਨੂੰ ਸੱਤ ਤੋਂ ਦਸ ਵਜੇ ਤੱਕ ਇਸ ਜਗ੍ਹਾ ਦੇ ਉੱਤੇ ਸ਼ਾਮ ਦੇ ਦੀਵਾਨ ਨੇ ਸੰਤ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਦੇ, ਜੋ ਕਿ ਕੱਲ੍ਹ ਤੋਂ ਅੱਜ ਤੋਂ ਤਿਆਰੀ ਹੋ ਚੁੱਕੀ ਹੈਗੀ। ਅੱਜ ਤੋਂ ਤਿਆਰੀ ਦੇਖ ਸਕਦੇ ਹੋ ਕਿ ਇਸ ਟਾਈਮ ਤਕਰੀਬਨ ਟੈਂਟ ਵਾਲਿਆਂ ਨੂੰ ਅੰਦਾਜ਼ਾ ਵਾਗਾ ਵੀ ਤਿੰਨ ਤੋਂ ਚਾਰ ਦਿਨ ਹੋ ਗਏ ਲੱਗਿਆ ਨੂੰ, ਵੀ ਇਸ ਟਾਈਮ ਵੀ ਹਜੇ ਪੂਰਾ ਨਹੀਂ ਹੋਇਆ, ਕਿਉਂਕਿ ਐਡਾ ਵੱਡਾ ਸੰਗਤ ਕਿਹੜੀ ਮਹਾਰਾਜ ਦੇ ਨਾਲ ਹੈਗਾ ਨਾ, ਭਾਈ ਸਾਹਿਬ ਦੇ ਨਾਲ ਕਿਹੜੀ ਸੰਗਤ ਆ, ਉਹ ਬਹੁਤ ਜੁੜੀ ਹੋਈ ਹੈਗੀ। ਤੇ ਦੇਖ ਸਕਦੇ ਹੋ ਕਿ ਸੇਵਾਦਾਰ ਵੀ ਕਈ ਦਿਨਾਂ ਤੋਂ ਇੱਥੇ ਲੱਗੇ ਹੋਏ ਨੇ, ਅੱਡ ਅੱਡ ਡਿਊਟੀਆਂ ਨਿਭਾ ਰਹੇ ਨੇਗੇ। ਤਕਰੀਬਨ ਖੁੱਲ੍ਹੀ ਪਾਰਕਿੰਗ ਆ ਗਈ ਇੱਥੇ, ਦੂਰੋਂ ਨੇੜੇ ਆਉਂਦੀ ਸੰਗਤ ਨੂੰ ਕੋਈ ਦਿੱਕਤ ਨਹੀਂ ਹੈਗੀ। ਖੁੱਲ੍ਹਾ ਪੰਡਾਲ ਤੇ ਵਧੀਆ ਪ੍ਰਬੰਧ ਕੀਤੇ ਹੋਏ ਨੇਗੇ ਇੱਥੇ ਸੰਗਤ ਸੰਗਤ ਦੇ ਬੈਠਣ ਨੂੰ ਵੀ।